ਅੰਮ੍ਰਿਤਸਰ ਕਿਵੇਂ ਚੱਲਦਾ ਕੰਮ?
ਉੱਥੇ ਤਾਂ ਪੂਰਾ ਵਧੀਆ ਬਾਬੇ ਦੀ ਕਿਰਪਾ। ਉੱਥੇ ਪੰਦਰਾਂ ਤਰੀਕ ਨੂੰ ਜਾ ਕੇ ਚਲਾ ਦੀ ਆਪਾਂ।
ਚੱਲਦਾ ਉੱਤਰੀ ਪਤਾ ਲੱਗ ਜਾਂਦਾ ਹੁੰਦਾ।
ਹਾਂ, ਉੱਥੇ ਤਾਂ ਵੀਰੇ ਨਿਕਾਲ ਸੋਲਾਂ ਕੁਇੰਟਲ ਤੋਂ ਲੈ ਕੇ ਉੱਨੀ ਕੁਇੰਟਲ ਤੱਕ ਸਿਰਾ ਗਾ ਪੰਦਰਾਂ। ਅਜੇ ਤੱਕ ਚੈਨਾਂ ਵੀ ਸਾਰੀਆਂ ਨਾਲ ਦੀਆਂ ਨੇ, ਕੇਮ ਚੈਨ ਇੱਕ ਹੀ ਬਦਲੀ ਆ, ਫਿੰਗਰਾਂ ਇੱਕ ਹੀ ਬਦਲੀਆਂ ਨੇ। ਤੇ ਤੇਤੀ ਸੌ ਰੁਪਏ ਰੇਟ ਲੱਗਣਾ, ਗਰੰਟੀ।
ਉਹ ਤੇਰਾ ਮੂੰਹ ਭਾਗਾਂ ਵਾਲਾ ਹੋਊ ਭਾਈ।
ਹਾਂ,
ਇਹੋ ਜਿਹੇ ਤਾਂ ਉੱਥੇ ਅਸੀਂ ਵੱਡੇ ਹੀ ਨਹੀਂ ਗਏ ਤੇ।
ਫਿਰ ਸਰਪੰਚ ਤੈਨੂੰ ਕਿ ਹੱਥ ਦੀ ਪਾਲ ਦੀ
ਆਥਣੇ ਸਰਪੰਚ ਦਾ ਮੂੰਹ ਆਇਆ, ਮੂੰਹ ਕੌੜਾ ਕਰਾ ਦੀ ਤੂੰ। ਇਹਦਾ ਕਰਾ ਆ ਮੂੰਹ ਕੌੜਾ ਕਰਾ
ਕਿਵੇਂ
ਵਧੀਆ ਵਧੀਆ ਵਧੀਆ।
ਦੀ।
ਹਾਂ।
ਦਾਣਾ ਬਹੁਤ ਵਧੀਆ।
ਹੋਰ ਤੁਹਾਨੂੰ ਇਹ ਤਾਂ ਉੱਥੇ ਕਿਸੇ ਦੀ ਵੀ ਨਹੀਂ ਵੱਢੀ ਅਸੀਂ,
ਹੂੰ
ਹੈ।
ਇਹ ਤੂੰ ਕਿਤੇ ਹਰੀ ਵੱਢਦੇ ਆ।
ਹੂੰ
ਦਾਣੇ ਬਹੁਤ ਵਧੀਆ ਨੇ।
ਹਾਂ, ਦਾਣਾ ਬਹੁਤ ਲੰਮਾ ਦਾਣਾ ਪੂਰਾ।
ਨਹੀਂ, ਦਾਣਾ ਵਧੀਆ।
ਸਰਪੰਚ ਸਰਪੰਚ ਨੂੰ ਕਹਿਤਾ ਵੀ ਜਿੰਦਰ ਦਾ ਮੂੰਹ ਕੌੜਾ ਕਰਾ ਦੀ ਹੱਥ ਨੇ ਭਾਈ, ਜੇ ਬੱਤੀ ਸੌ ਲੱਗ ਗਈ। ਜਿੰਦਰ, ਹੋਰ ਠੀਕ ਠਾਕ?
ਵਧੀਆ ਵਧੀਆ ਹਰਦੇਵ ਜੀ, ਐਨ ਵਧੀਆ ਵੀਰੇ, ਵਧੀਆ ਵਧੀਆ ਪੂਰਾ ਕਿਰਪਾ ਬਾਬੇ।
ਕਿਵੇਂ ਚੱਲਦਾ ਕੰਮ? ਅੱਛਾ, ਅੱਜ ਪਿੰਡ ਆ ਗਿਆ।
ਹਾਂ, ਮੈਂ ਆ ਗਿਆ ਜੀ ਬਾ ਯੂਨੀਵਰਸਿਟੀ ਮੇਲੇ ਤੇ ਆ ਗਿਆ ਜੀ। ਇੱਕ ਨਹੀਂ ਨਹੀਂ, ਮਸ਼ੀਨਾਂ ਤਾਂ ਉੱਧਰ ਹੀ ਨੇ ਦੋਨੇ ਚੱਲਦੀਆਂ ਆ।
ਅੱਛਾ, ਨਹੀਂ ਮਸ਼ੀਨਾਂ ਲੈ ਆਇਆ? ਅੱਛਾ, ਦੋਨੇ ਮਸ਼ੀਨਾਂ ਉੱਥੇ ਨੇ। ਇਹ ਤੀਜੀ ਚਲਾਤੀ ਅੱਜ ਚੌਥੀ।
ਹਾਂ, ਦੋ ਪਿੰਡ ਦੀ ਤੀਜੀ ਅੱਜ ਇੱਥੇ ਚਲਾਈ ਆ। ਇੱਕ ਦਿਨ ਪਹਿਲਾਂ ਵੀ ਚਾਲੂ ਕਰਦੀ ਸੀ ਤਾਂ ਦੋ ਤਿੰਨ ਕਿੱਲੇ ਪਹਿਲਾਂ ਵੱਢੇ ਸੀ।
ਅੱਛਾ, ਐ ਜਿੰਦਰਾ ਫਿਰ ਐਸਐਮਐਸ ਤੋਂ ਬਗੈਰ ਚੱਲੀ ਜਾਊ ਕੰਮ?
ਐਸਐਮਐਸ ਗਵਰਨਮੈਂਟ ਤਾਂ ਕਹਿੰਦੇ ਵੀ ਲਾਓ ਵੀਰੇ, ਪਰ ਆਪਾਂ ਲਵਾਉਣਾ ਅੱਜ ਲੱਗਿਆ ਸੀ ਮਿਸਤਰੀ ਲਾਉਣ, ਪਰ ਸਰਪੰਚ ਕਹਿੰਦਾ ਵੀ ਮੇਰੀ ਵੱਢ ਆ ਜੀ ਜ਼ਰੂਰ।
ਹਾਂ, ਠੀਕ ਆ। ਅੱਛਾ, ਵੀ ਅੱਜ ਵੱਢ।
ਹਾਂ, ਲਾਵਾਂਗੇ ਐਸਐਮਐਸ ਤਾਂ, ਇੱਕ ਤੇ ਪਹਿਲਾਂ ਲੱਗਿਆ ਹੋਇਆ।
ਅੱਛਾ, ਜਿਹੜੀਆਂ ਦੋ ਰੇ ਚਲਾ, ਚਾਰ ਇਹ ਚਾਰਾਂ ਤੇ ਹੀ ਲੱਗੇ ਵੇ ਨੇ ਕੱਲੇ?
ਹਾਂ, ਨਾ ਤਿੰਨ ਤੇ ਲੱਗਿਆ, ਇੱਕ ਤੇ ਨਹੀਂ ਲਾਇਆ।
ਤੇ ਫਿਰ ਉਹਦਾ ਕੀ ਬਣੂ?
ਉਹ ਦੇਖਦੇ ਆ ਫਿਰ ਕੀ ਕਹਿੰਦੇ ਨੇ, ਜੇ ਜ਼ਿਆਦਾ ਸਖਤਾਈ ਹੋ ਗਈ ਫਿਰ ਲਾਵਾਂਗੇ ਭਾਈ ਉਹਦੇ ਤੇ ਵੀ।
ਠੀਕ।
ਗੱਠਾਂ ਵਾਲੇ ਹੈਗੇ ਆਪਣੇ ਏਰੀਏ ਦੇ ਵਿੱਚ, ਗੱਠਾਂ ਵਾਲੇ, ਗੱਠਾਂ ਵਾਲਾ ਵੈਸੇ ਕੰਮ ਜ਼ਿਆਦਾ ਚੱਲਣਾ ਐਸਐਮਐਸ ਰਾਹੀਂ, ਜ਼ਿਮੀਂਦਾਰ ਵੀ ਵਢਾ ਕੇ ਜ਼ਿਆਦਾ ਰਾਜੀ ਨੇ।
ਅੱਛਾ, ਰਾਜੀ ਨਹੀਂ ਹੈਗਾ।
ਨਾ ਨਾ, ਕਿਉਂਕਿ ਸੁੰਡੀ ਬਹੁਤ ਜ਼ਿਆਦਾ ਪੈਂਦੀ ਵੀਰੇ।
ਠੀਕ ਆ।
ਜੇ ਕੱਲੀ ਹੁਣ ਆਪਣੇ ਇੱਥੇ ਕਰਾਈਏ ਸਬਸਿਡੀ ਵਾਲਾ ਚੱਕਰ, ਉਹਨੂੰ ਬਈ ਨੂੰ ਉਹ ਕੱਲੀ ਲਿੱਦ ਦੀ ਬਣਾਉਂਦੀ ਆ।
ਸਭ ਕੱਲੀ ਲਿੱਦ ਦੀ ਬਣਾਉਂਦੀ ਆ।
ਹਾਂ, ਉਹ ਕੱਲੀ ਲਿੱਦ ਦੀ ਬਣਾਉਂਦੀ ਆ।
ਹੈਗਾ ਆੜੀ ਮਿੱਤਰ ਆਪਣਾ?
ਹਾਂ, ਉਹ ਆਪਣਾ ਨੰਬਰਦਾਰ ਚਹਾਣਿਆਂ ਦਾ ਨੰਬਰਦਾਰ ਮਿੱਤਰੀ ਆ ਉਹ।
ਜੇ ਆਪਾਂ ਉਹਨੂੰ ਜੇ ਆਪਾਂ ਉਹਨੂੰ ਕਹੀਏ ਤਾਂ ਆ ਜਾਊਗਾ?
ਦੇਖ, ਹਾਂ ਉਹਨੂੰ ਆ ਦੇਖਦਾ, ਫੋਨ ਕਰਿਆ ਹੈਗਾ ਵੈਸੇ, ਕਹਿੰਦਾ ਕਹਿੰਦਾ ਮੈਂ ਆਉਣਾ, ਫਿਰ ਹੋ ਸਕਦਾ ਆਪਾਂ ਵੀਡੀਓ ਉਹਦੀ ਵੀ ਪਾ ਦਾਂਗੇ।
ਆਹੋ, ਉਹਨੂੰ ਕਹਿ ਵੀ ਫਿਰ ਹਨਾ ਵੀਡੀਓ ਪਾ ਦਈਏ, ਫਿਰ ਪਤਾ ਕੀ ਹੈਗਾ, ਲੋਕਾਂ ਨੂੰ ਪਤਾ ਜਿਹਾ ਲੱਗ ਜਾਊਗਾ ਹਨਾ ਵੀ।
ਉਹਦਾ ਬਾਹਲੀ ਵਧੀਆ ਚੀਜ਼ ਹੈ ਵੀਰੇ, ਪਹਿਲਾਂ ਬੰਨੀਆਂ ਨੇ ਜਿਹੜੀ ਆਪਾਂ ਪਹਿਲਾਂ ਦੋ ਕਿੱਲੇ ਵੱਢੀ ਆ, ਉਹਦੀਆਂ ਗੱਠਾਂ ਬੰਨੀਆਂ ਨੇ ਉਹਨੇ।
ਠੀਕ ਆ। ਅੱਜ ਉਹ ਲੱਗ ਗਿਆ ਜਾਂਦਾ, ਇੱਕ ਹੋ ਜਾਂਦੀ ਆ ਹਨਾ।
ਹਾਂ, ਉਹ ਈਸਰ ਮਿਸਤਰੀ ਵਾਲੀ ਤੇ ਉਹ ਵੀ ਵੱਢ ਗਿਆ ਕਿੱਲਾ ਡੇਢ ਕਿੱਲਾ।
ਅੱਛਾ, ਅੱਜ ਜਾਣੀ ਇਹ ਪੰਦਰਾਂ ਸੌ ਨੌ ਆ।
ਹਾਂ, ਪੰਦਰਾਂ ਸੌ ਨੌ ਆ।
ਠੀਕ ਆ, ਇਹ ਪੰਦਰਾਂ ਸੌ ਨੌ ਤੇ ਚਲਾਈ ਆ।
ਹਾਂ ਹਾਂ,
ਤੇ
ਅਜੇ ਤੱਕ ਚੈਨਾਂ ਵੀ ਸਾਰੀਆਂ ਨਾਲ ਦੀਆਂ ਨੇ, ਕੇਮ ਚੈਨ ਇੱਕ ਹੀ ਬਦਲੀ ਆ, ਫਿੰਗਰਾਂ ਇੱਕ ਹੀ ਬਦਲੀਆਂ ਨੇ।
ਅੰਮ੍ਰਿਤਸਰ ਕਿਵੇਂ ਚੱਲਦਾ ਕੰਮ?
ਉੱਥੇ ਤਾਂ ਪੂਰਾ ਵਧੀਆ ਬਾਬੇ ਦੀ ਕਿਰਪਾ। ਉੱਥੇ ਪੰਦਰਾਂ ਤਰੀਕ ਨੂੰ ਜਾ ਕੇ ਚਲਾ ਦੀ ਆਪਾਂ।
ਅੱਛਾ,
ਵੜਤਾ ਦੋਨਾਂ ਮਸ਼ੀਨਾਂ ਨਾਲ ਉੱਥੇ ਇੱਕ ਸੌ ਅੱਸੀ ਪਚਾਸੀ ਕਿੱਲੇ ਵੱਢੇ ਗਏ ਸਹੀ, ਕਹਿਣ ਨੂੰ ਤਾਂ ਕਿੰਨੇ ਮਰਜ਼ੀ ਕਹੀ ਚੱਲ।
ਠੀਕ ਹੈ। ਜਿਹੜੀ ਵਿਸਾਲ ਲਈ ਸੀ ਐਤਕੀ ਉਹ ਫਿਰ?
ਉਹ ਉੱਥੇ ਹੀ ਚੱਲੀ।
ਅੱਛਾ, ਉਹ ਉਹਨੂੰ ਅੰਮ੍ਰਿਤਸਰ ਲੈ ਗਿਆ।
ਹਾਂ, ਉਹ ਉੱਥੇ ਵਗ ਉਹਦੀ ਰਿਪੇਅਰ ਪਹਿਲਾਂ ਕਰਦੀ, ਮੀਂਹ ਪੈਂਦੇ ਚ ਰਿਪੇਅਰ ਹੋ ਗਈ ਸੀ ਉਹਦੀ, ਨਹੀਂ ਤਾਂ ਕਰਤਾਰ ਹੀ ਲੈ ਕੇ ਜਾਣੀ ਸੀ ਉੱਥੇ।
ਠੀਕ ਆ। ਤੇ ਦੂਜੀ ਕਿਹੜੀ ਆ ਫਿਰ ਉੱਥੇ, ਉਹ ਵੀ ਵਿਸਾਲ ਹੀ ਆ?
ਉਹ ਵੀ ਵਸਾਰੀ, ਉਹ ਅਠਾਰਾਂ ਮਾਡਲ।
ਅਠਾਰਾਂ ਉੱਨੀ ਜੋੜਾ ਹੋ ਗਿਆ, ਇਹ ਚੌਵੀ ਦਾ ਜੋੜਾ ਹੋ ਗਿਆ।
ਹਾਂ, ਇਹ ਤੇਈ ਦਾ ਜੋੜਾ, ਤੇਈ ਦਾ ਜੋੜਾ।
ਅੱਛਾ, ਤੇਈ ਦਾ ਜੋੜਾ।
ਇਹ ਲਾਲ ਹਿੰਦੋ ਜਾਂ ਤੇਈ ਦੇ ਦੋਨੇ।
ਅੱਛਾ, ਤੇ ਜਿੰਦਰਾ ਵਧੀਆ ਚੱਲਦੀਆਂ ਹੋਣਗੀਆਂ ਕਰਤਾਰ ਤੇ ਮਸਾਲਾ?
ਹਾਂ, ਦੋਨੇ ਦੋਨੇ ਪੂਰੀਆਂ ਟੌਪ। ਕੋਈ ਆਪਾਂ ਨੂੰ ਤਾਂ ਅੱਜ ਤੱਕ ਦਿੱਕਤ ਨਹੀਂ ਆਈ, ਕਰਤਾਰ ਨੇ ਵੀ ਨਹੀਂ ਦਿੱਕਤ ਦਿੱਤੀ, ਨਾ ਵਿਸਾਲ ਨੇ ਦਿੱਕਤ ਦਿੱਤੀ ਆ।
ਠੀਕ ਆ। ਠੀਕ ਆ। ਇਹਦੇ ਬੰਦੇ ਫਿਰ ਕਿਹੜੇ ਕਿਹੜੇ ਰੱਖੇ ਨੇ?
ਇਹਦੇ ਅੱਗੇ ਸਾਡਾ ਮਾਸਟਰ ਹੀ ਰਹੂ ਆਤਮਾ, ਜਿਹੜੀ ਮਰਜ਼ੀ ਸੰਭਾਲ ਸਾਂਭ ਲਵੇ, ਉਹ ਇੱਕ ਮਸ਼ੀਨ ਉਹਨੂੰ ਸੰਭਾਲ ਲੈਣੀ ਆ।
ਆਤਮਾ ਹੀ ਚਲਾਊ। ਅੱਛਾ।
ਅੱਗੇ ਠੇਕੇ ਤੇ ਘੱਟ ਲਈ ਸੀ ਜ਼ਮੀਨ, ਇਸੇ ਕਰਕੇ ਮਸ਼ੀਨ ਲਈ ਆ। ਇੱਕ ਹੋਰ ਆ, ਇਹ ਕਹਿੰਦਾ ਵੀ ਪਿੰਡ ਪਿੰਡ ਮੈਂ ਚਲਾਉਂਗਾ, ਵੀ ਬਾਹਰ ਤੋਂ ਆਪਾਂ ਤਾਂ ਸੰਤਾਂ ਦਾ ਸਾਰ ਲੈ।
ਅੱਛਾ। ਠੀਕ ਆ।
ਮੈਂ ਚੱਲ ਬਾਹਰ ਦਾ ਤਾਂ ਅਸੀਂ ਸਾਰ ਲਾਂਗੇ। ਉੱਥੇ ਮੁੰਡਾ ਹੈਗਾ ਇੱਕ ਆਪਣਾ ਡਰਾਈਵਰ ਜਿਹੜਾ ਇਕੱਲਾ ਹੀ ਟੱਪੀ ਫਿਰੀ ਜਾਂਦਾ, ਇੱਕ ਬੇਟਾ ਹੈਗਾ, ਦੋ ਜਣੇ ਨੇ ਉਹ, ਇੱਕ ਮਸ਼ੀਨ ਤੇ ਦੋ ਬੰਦੇ ਹੋਰ ਨੇ ਬਸ।
ਠੀਕ। ਅੱਛਾ, ਦੋ ਆ ਦੋ ਦੋ ਹੀ ਨੇ।
ਦੋ ਦੋ ਹੀ ਨੇ।
ਠੀਕ ਆ। ਜਿੰਦਰਾ ਮੈਂ ਉਹ ਜਗ੍ਹਾ ਬਾਬੇ ਕਿਹੜੇ ਦੀ ਆ?
ਉਹ ਬਾਬਾ ਲਾਲਾ ਸਿੱਧੂ ਦੀ ਆ।
ਉਹ ਕਾਸਾਪੁਰ ਦੀ ਜਗ੍ਹਾ ਕਿ ਚਹਾਣਿਆ?
ਨਾ, ਚਹਾਣਿਆਂ ਦੀ ਆ।
ਚਹਾਣਿਆਂ ਦੀ ਜਗ੍ਹਾ।
ਦੋਨੇ ਤਿੰਨੇ ਪਿੰਡ ਬਣਦੇ ਨੇ।
ਅੱਛਾ, ਦੋਨੇ ਤਿੰਨੇ ਪਿੰਡ ਮੰਨਦੇ ਹੋਗੇ।
ਹਾਂ, ਸਿਆਲ ਦੇ ਵਿੱਚ ਦਸਵੀਂ ਦਾ ਦਿਹਾੜਾ ਮਨਾਇਆ ਜਾਂਦਾ।
ਠੀਕ ਆ।
ਦੋਨੇ ਤਿੰਨੇ ਬੰਦੇ ਮਤਲਬ ਚੀਮੇ ਵੀ ਆਉਂਦੇ ਨੇ, ਕਾਸਾਪੁਰ ਵੀ, ਚਹਾਣੇ ਵੀ। ਵਧੀਆ ਸਰਕਾਰ ਮੌਸਮ ਹੁੰਦਾ।
ਜਿੰਦਰਾ ਇਹਦਾ ਕੱਖ ਬਾਹਰ ਖੜਦਾ?
ਨਹੀਂ ਖੜਿਆ ਤਾਂ ਨਹੀਂ ਬਾਹਰ।
ਅੱਛਾ ਜਿੰਦਰਾ, ਜਿਵੇਂ ਉੱਧਰ ਹੁਣ ਅੰਮ੍ਰਿਤਸਰ ਚੱਲਦਾ, ਆਪਾਂ ਨੂੰ ਨਿਕਾਲ ਦਾ ਉੱਧਰ ਹੀ ਪਤਾ ਲੱਗ ਜਾਂਦਾ ਹੁੰਦਾ।
ਹਾਂ, ਉੱਥੇ ਤਾਂ ਵੀਰੇ ਨਿਕਾਲ ਸੋਲਾਂ ਕੁਇੰਟਲ ਤੋਂ ਲੈ ਕੇ ਉੱਨੀ ਕੁਇੰਟਲ ਤੱਕ ਸਿਰਾ ਗਾ ਪੰਦਰਾਂ ਸੌ ਨੌ ਦਾ।
ਪੰਦਰਾਂ ਸੌ ਨੌ ਦਾ।
ਜਿਹੜੀ ਇੱਕ ਸੌ ਦਸ ਆ ਉਹ ਪੱਚੀ ਕੁਇੰਟਲ ਤੋਂ ਲੈ ਕੇ ਅਠਾਈ ਉਨੱਤੀ ਬਸ।
ਨਹੀਂ, ਐਂ ਪੁੱਛਦਾ ਮੈਂ ਵੀ ਪਰ ਨਾਲੋਂ ਕੀ ਕਹਿ ਰਹੇ ਨੇ, ਉਹ ਝਾੜ ਘੱਟ ਆ ਕਿ ਖਾਸਾ ਘੱਟ ਫਰਕ?
ਘੱਟ ਆ, ਘੱਟ ਆ ਵੀਰੇ, ਘੱਟ ਆ, ਖਾਸਾ ਘੱਟ ਆ। ਪਿਛਲੀ ਵਾਰੀ ਤਾਂ ਤੇਈ ਚੌਵੀ ਕੁਇੰਟਲ ਨਿਕਲਦੀ ਰਹੀ ਪੰਦਰਾਂ ਸੌ ਨੌ।
ਅੱਛਾ।
ਹਾਂ, ਇਸ ਵਾਰੀ ਤਾਂ ਮੀਂਹ ਹਨੇਰੀ ਨੇ ਜ਼ਿਆਦਾ ਕੰਮ ਖਰਾਬ ਕਰਤਾ।
ਸਾਡੇ ਵੀ
ਬਾਕੀ ਪਿਛਲੀ ਵਾਰੀ ਰੇਟ ਵੀ ਵਧੀਆ ਦੇਖੀ ਵੀ, ਰੇਟ ਤਾਂ ਚਲੋ ਠੀਕ ਸੀ, ਪਹਿਲਾਂ ਪੱਚੀ ਛੱਬੀ ਸੌ ਵਿਕਿਆ, ਹੁਣ ਬੱਤੀ ਤੇਤੀ ਸੌ ਰੁਪਏ ਲੱਗੀ ਜਾਂਦਾ।
ਹਾਂ,
ਨਾਲੇ ਉਹ ਹਰਾ ਝੋਨਾ ਵਢਾਉਂਦੇ ਨੇ ਜਿਹੜਾ ਸਰਪੰਚ ਦੇ ਵੜਦੇ ਤਾਂ ਕਾਫੀ ਹਰਾ ਵਢਾ ਦਿੰਦੇ ਨੇ।
ਜਿਵੇਂ ਮੰਨ ਲਾ ਵੀ ਐਂ ਹਰਿਆ ਐਂ ਵੱਢੀ ਵਢਾਈ ਲੈ ਜਾਂਦੇ ਨੇ ਮਸ਼ੀਨਾਂ ਨਾਲ।
ਹਾਂ, ਉੱਥੇ ਪਤਾ ਕੀ ਲਾਹੌਰ ਚੱਕਰ ਆ, ਉੱਥੇ ਅੱਜ ਵਢਾ ਲਈ, ਰਾਤ ਨੂੰ ਘਰੇ ਖੜਾ ਲੈਣਾ ਟਰਾਲੀਆਂ, ਤੜਕੇ ਤਿੰਨ ਵਜੇ ਜਾਣਾ, ਬਾਰਾਂ ਵਜੇ ਤੋਂ ਬਾਅਦ ਤਾਂ ਜਿੰਨੇ ਵਾਲੀ ਮੰਡੀ 'ਚ ਵੜਨ ਨਹੀਂ ਦਿੰਦਾ ਕੋਈ।
ਅੱਛਾ।
ਬਸ ਜਿੰਨੀਆਂ ਟਰਾਲੀਆਂ ਬਾਕੀਆਂ ਸ਼ਾਮ ਨੂੰ ਤੋਲ ਦੇਣੀ ਉਹਨਾਂ ਨੇ
ਠੀਕ। ਅੱਛਾ, ਉਹਨੀਆਂ ਤੋਲ ਕੇ ਤੋਰਦੇ ਨੇ ਨੇ।
ਬਸ, ਉਹਦਾ ਵੇਚ ਕੇ ਆਉਣੇ ਨਾ, ਰੇਟ ਘੱਟ ਲੱਗੇ ਵੱਧ ਲੱਗੇ।
ਠੀਕ ਠੀਕ। ਅੱਛਾ, ਫੇਰ ਆ ਕੇ ਦੁਬਾਰੇ ਜਿਹੜੀ ਰਹਿੰਦੀ ਆ ਹੋਰ ਵਢਾ ਲੈਂਦੇ ਨੇ।
ਹਾਂ, ਦੂਏ ਦੂਏ ਦਿਨ ਫੇਰ ਵੱਢ ਦੇਣੀ।
ਠੀਕ ਠੀਕ। ਤਾਂ ਚੱਲ ਵਧੀਆ,
ਬਾਰਾਂ ਵਜੇ ਤੋਂ ਬਾਅਦ ਜਨ ਟਰਾਲੀ ਮੰਡੀ 'ਚ ਨਹੀਂ ਐਂਟਰ ਹੋਣ ਦਿੰਦੇ।
ਐਂਟਰ ਟਾਈਮ ਨਾਲ ਹੀ ਜਾਣਾ ਪੈਂਦਾ।
ਹਾਂ, ਸਵੇਰੇ ਸਵਖਤੇ ਜਾਣਾ।
ਇਹ ਸਰਪੰਚ ਦੇ ਦੋ ਕਿੱਲੇ ਨੇ।
ਹਾਂ, ਇਹਨੇ ਬੈਜ ਲਾਏ ਸੀ ਇੱਥੇ ਦੋ ਕਿੱਲੇ ਚਹਾਣਾ ਦੀ ਜ਼ਮੀਨ ਆ।
ਅੱਛਾ, ਮੋਟਰ ਕੱਲੇ ਦੀ ਆ?
ਹਾਂ, ਮੋਟਰ ਕਿੱਲੇ ਦੀ।
ਵਧੀਆ, ਫਿਰ ਤਾਂ ਨਿਆਈ ਚ ਹੀ ਲੈ ਗਿਆ, ਤਾਂ ਘਰਾਂ 'ਚ ਹੀ ਆ ਗਿਆ।
ਹਾਂ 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 ਹਾਂ, ਘਰਾਂ 'ਚ ਹੀ ਆ ਗਿਆ।
ਤੁਹਾਡੇ ਲੋਕਾਂ ਨੇ ਝਾਣੀ ਜ਼ਮੀਨਾਂ ਖਾਸੀਆਂ ਲਈਆਂ ਵੀਆਂ ਨੇ ਹਨਾ?
ਹਾਂ, ਚਹਾਣੀ ਦੋ ਤਿੰਨ ਘਰਾਂ ਦੇ ਹੈਗੇ, ਬਾਕੀ ਮੰਗੂਗੀ ਜਿਵੇਂ ਪਹਿਲਾਂ ਉਹ ਤਾਂ ਪਹਿਲੇ ਬੜਾਂ ਦੀ ਲਈ ਵੀ ਆ, ਉਹਦਾ ਚੁਤਾਲੀ ਵਿੱਘੇ ਥਾਂ ਉਹ ਚੱਕ ਵਾਲੀ ਸੜਕ ਤੇ।
ਅੱਛਾ। ਠੀਕ ਆ। ਫਿਰ ਮੇਰੇ ਖਿਆਲ 'ਚ ਮਿਹਰ ਸਿੰਘ ਨੇ ਵੀ ਝਾਣੀ ਲਈ ਆ ਹਨਾ?
ਨਹੀਂ, ਉਹ ਆਪਣੇ ਪਿੰਡ ਦੀ ਆ, ਉਹਦਾ ਆਪਣੇ ਪਿੰਡ ਦੀ
ਅੱਛਾ, ਤੁਹਾਡੇ ਪਿੰਡ ਦੀ। ਉਹ ਜਾਣੀ ਝਾਣੇ ਵਾਲਾ ਖੇਤ ਪਾਏ ਦਾ।
ਨਾ, ਉਹ ਖੁਰਦ ਵਾਲੇ ਰਾਹ ਵਾਲਾ ਖੇਤ ਲੱਗਦਾ।
ਅੱਛਾ, ਪੁਰਤ ਵਾਲੀ ਰਾਹ ਵਾਲਾ ਖੇਤ ਪਾਏ ਦਾ। ਠੀਕ।
ਬਾਕੀ ਸਾਡਾ ਪਿੰਡ ਤੇ ਜਹਾਨਾ ਇੱਕੋ ਹੀ ਆ, ਜਹਾਨਾ ਚੋਂ ਸਾਡਾ ਪਿੰਡ ਗਿਆ ਹੋਇਆ ਵੈਸੇ।
ਅੱਛਾ, ਝਾਣੇ ਤੇ ਕਾਸਾਪੁਰ ਇੱਕੋ ਪਿੰਡ ਹੀ ਆ।
ਇਹ ਕੋਈ ਢਿੱਲੋਂ ਗੋਤ ਹੀ ਆ।
ਅੱਛਾ, ਇੱਥੇ ਵੀ ਢਿੱਲੋਂ ਗੋਤੀ ਆ।
ਹਾਂ, ਜਹਾਨਿਆਂ ਚੋਂ ਹੀ ਸਾਡੇ ਪਿੰਡ ਗਏ ਹੋਏ ਨੇ ਮਨ ਘਰ ਕੋਲ, ਫਿਰ ਉੱਥੋਂ ਵਾਧਾ ਵਾਧਾ ਤੈਨੂੰ ਪਤਾ ਵੀ।
ਠੀਕ ਠੀਕ, ਵੱਧ ਗਿਆ ਪਿੰਡ।
ਹਾਂ
ਠੀਕ ਆ। ਸਰਪੰਚ ਦਾ ਸੱਤ ਰੱਖਿਆ ਹੋਇਆ ਤੇਰਾ।
ਹਾਂ, ਇਹ ਸਰਦਾਰ ਵਾਲਾ ਹੀ ਆ, ਇਹ ਵਾਲਾ ਉਹੀ ਆ ਪੰਦਰਾਂ ਮਾਡਲ।
ਅੱਛਾ, ਉਹੀ ਹੈ ਪੰਦਰਾਂ ਮਾਰਲਾ।
ਕਾਹ ਨੂੰ ਨਗਦੀ ਪੈਸੇ ਨੇ ਸਰਪੰਚ ਨੂੰ ਚੌਕੜਾ ਲਵਾ ਲਵਾਤਾ ਸੀ, ਚਾਰ ਲੱਖ ਪਚਾਸੀ ਹਜ਼ਾਰ ਦਾ ਲਿਆ ਮੇਰਾ ਕੋਲ।
ਠੀਕ ਆ।
ਤੇ ਟਾਇਰ ਲਵਾਏ ਤੇ ਸਵਾ ਪੰਜ ਪੰਜ ਦਾ।
ਉਹ ਚਲਾਉਂਦਾ ਵੀ ਆਪ ਹੀ ਆ ਨਾ, ਉਹ ਵੀ ਆਪ ਚਲਾਉਂਦਾ ਰਿਹਾ, ਉਹਨੇ ਕਿਹੜਾ ਕੋਈ ਡਰਾਈਵਰ ਡਰਾਈਵਰ ਬਿਠਾਇਆ ਗਾ।
ਹਾਂ ਹਾਂ, ਹੁਣ ਹੜ੍ਹ ਪੀੜਤਾਂ ਵੇ ਗਏ ਸੀ, ਇਹੀ ਟਰੈਕਟਰ ਗਿਆ ਬੂਤੀ ਲੈ ਕੇ, ਸਰਪੰਚ ਗਿਆ ਸੀ।
ਠੀਕ ਆ। ਆਪ ਹੀ
ਹਾਂ, ਦੋ ਟਰਾਲੀਆਂ ਗਏ ਨੇ ਘਰ ਤੋਂ ਸੱਤ ਸੌ ਪੈਂਤੀ ਗਿਆ ਸੀ।
ਅਗਰਾਹਾਂ ਵਾਲੇ ਇਕੱਠਾ ਕਰਕੇ।
ਹਾਂ, ਕਿਸਾਨ ਦੁਨੀਆ ਵਾਲੇ ਪਿੰਡਾਂ ਪਿੰਡ ਨੇ ਇਕੱਠਾ ਕਰਕੇ ਰਾਸ਼ਨ ਦਿੱਤਾ ਸੀ, ਅਚਾਰ ਅਚੂਰ ਲੈ ਗਏ ਸੀ।
ਠੀਕ। ਆਹ ਕਾਹਦੀ ਆਵਾਜ਼ ਜੀ ਆ ਗਈ?
ਇਹ ਕਲੱਚ ਪਲੇਟ ਦੀ ਸੀਗੀ, ਕੁਛ ਤਾਂ ਬੈਲਟ ਥੋੜੀ ਢਿੱਲੀ ਆ। ਜਦੋਂ ਇੱਕ ਲੱਖ ਤੇ ਛੱਡਦੇ ਆ ਕਲੱਚ ਤਾਂ ਆਪਾਂ ਫਰਾਂ ਵਾਲੀ ਕਲੱਚ ਪਲੇਟ ਪਾਈ ਆ ਇਹਦੇ, ਉਦੋਂ ਆਵਾਜ਼ ਕਰਦੀ ਥੋੜੀ ਜਿਹੀ।
ਹਾਂ,
ਜਿਹੜੀ ਪਲੇਨ ਆ ਉਹ ਸਲਿੱਪ ਨਹੀਂ ਕਰਦੀ, ਇਹ ਮਾੜੀ ਮੋਟੀ ਸਲਿੱਪ ਕਰ ਜਾਂਦੀ ਆ।
ਠੀਕ ਆ।
ਉਹ ਜਾਣੀ ਜ਼ਿਆਦਾ ਟਾਈਮ ਇਹ ਲਾਉਂਦੀ ਆ।
ਐਸੇ ਅੱਛਾ, ਵਧੀਆ ਇਹ ਆ
ਹਾਂ, ਇਹ ਗਰਮ ਨਹੀਂ ਗਰਮ ਨਹੀਂ ਹੁੰਦੀ, ਫਰਾਂ ਵਾਲੀ ਕਲੱਚ ਪਲੇਟ ਗਰਮ ਨਹੀਂ ਹੁੰਦੀ।
ਪੇਪਰਾਂ ਵਾਲੀ।
ਹਾਂ, ਜੇ ਆਪਾਂ ਕਈ ਵਾਰੀ ਗਿੱਲੇ ਗੁੱਲੇ ਜ਼ੋਰ ਲਵਾਉਂਦੇ ਆ, ਇਹ ਗਰਮ ਘੱਟ ਹੁੰਦੀ ਆ। ਜਿਹੜੀ ਪਲੇਨ ਹੁੰਦੀ ਆ ਉਹ ਗਰਮ ਥੋੜੀ ਜਿਹੀ ਹੋ ਜਾਂਦੀ ਆ।
ਅੱਛਾ, ਜਾਣੀ ਇਹ ਜਿੰਦਰਾ ਤੇਰੇ ਪਾਈ ਨੂੰ ਕਿੰਨਾ ਟਾਈਮ ਹੋ ਗਿਆ?
ਇਹ ਤਾਂ ਮੈਨੂੰ ਪਤਾ ਜਰਾ ਜੇ ਨਾਲ ਦੀ ਚੱਲਦੀ ਆ ਮੇਰੇ ਹਿਸਾਬ ਨਾਲ ਤਾਂ ਨਾਲ ਦੀ ਚੱਲਦੀ ਆ।
ਅੱਛਾ, ਨਾਲ ਦੀ ਵੀ ਆ।
ਉਹ ਆਪਾਂ ਪਲੇ ਬਲੂ ਪਾ ਕੇ ਰੱਖਦੇ ਆ ਪਹਿਲੀ ਗੱਲ ਤਾਂ, ਬਾਕੀ ਬੰਦੇ ਆਪਣੇ ਜਿੰਨੇ ਹੈਗੇ ਨੇ ਸਾਰੇ ਜਾਣਕਾਰ ਨੇ।
ਠੀਕ ਆ।
ਜਾਂ ਕੋਈ ਜਦੋਂ ਪਲੇ ਬਲੂ ਨਹੀਂ ਪਾਉਂਦੇ ਜਾਂ ਕਲੱਚ ਤੇ ਪੈਰ ਰੱਖਣਾ, ਉਦੋਂ ਕਲੱਚ ਨੂੰ ਕੁਝ ਹੁੰਦਾ ਨਹੀਂ, ਕਲੱਚ ਨੂੰ ਗੇਅਰ ਪਾਉਣ ਨਾਲ ਤਾਂ ਕੁਝ ਨਹੀਂ ਹੁੰਦਾ।
ਹਾਂ, ਆਹੋ, ਜਾਂ ਜ਼ੋਰ ਜ਼ੋਰ ਮਰਵਾਤਾ ਜਦੋਂ ਜੋ ਜ਼ੋਰ ਤਾਂ ਫਿਰ ਤੂੰ।
ਹਾਂ, ਨਹੀਂ ਜ਼ੋਰ ਤਾਂ ਚੱਲ ਲੱਗ ਜਾਂਦਾ ਉਧਰ ਅੰਮ੍ਰਿਤਸਰ ਵੀ ਨਹੀਂ ਇੱਕ ਹੀ ਨਹੀਂ ਗਈ ਇਹ, ਨਹੀਂ ਪਹਿਲਾਂ ਜਾਂਦੀ ਰਹਿੰਦੇ ਉੱਥੇ ਗਿੱਲਾ ਬੱਤਾ ਆਈ ਜਾਂਦਾ।
ਅੱਛਾ,
ਜ਼ੋਰ ਲਾਉਣ ਨਾਲ ਨਹੀਂ ਕੁਛ ਹੁੰਦਾ, ਜਦੋਂ ਕਲੱਚ ਤੇ ਪੈਰ ਪੂਰ ਰੱਖਦੇ ਆ ਉਦੋਂ ਜ਼ਿਆਦਾ ਕਲੱਚ ਪਲੇਟ ਮਰਦੀ ਆ।
ਜਾਂ ਕੈਸ਼ ਹੀ ਲਾ ਦੇ ਜਿੰਦਰਾ ਤਾਂ ਇਹਦੇ ਬਾਹਰ ਅੰਮ੍ਰਿਤਸਰ ਵੀ ਜਾਂਦੀ ਰਹੀ ਆ।
ਇਹਦੇ ਨਾਲ ਪੰਜਵਾਂ ਲੱਗ ਰਿਹਾ। ਹਾਂ, ਆਪਾਂ ਕਣਕ ਵੇਲੇ ਜਾਂਦੇ ਹਾਂ, ਪੀਣੀਆਂ ਮੰਗਾਂ ਕੋਲ ਜਾਂਦੇ ਹਾਂ।
ਅੱਛਾ ਅੱਛਾ, ਇਹ ਲੈ ਕੇ।
ਹਾਂ, ਦੋਨੇ ਕਰਤਾਰਾਂ ਹੀ ਜਾਂਦੇ ਨੇ ਉੱਥੇ।
ਠੀਕ ਆ।
ਅਜੇ ਉਹਦੀ ਵੀ ਕਲੱਚ ਪਲੇਟ ਨਾਲ ਜਾਂ ਫਿੰਗਰਾਂ ਕੀ ਪਹਿਲੀ ਵਾਰੀ ਬਦਲੀਆਂ ਨੇ ਬਾਈ ਆਪਾਂ ਪੰਜਵੇਂ ਸੀਜ਼ਨ 'ਚ।
ਕਟਰ ਦੀਆਂ ਕਟਰ ਦੀਆਂ। ਠੀਕ ਆ। ਨਹੀਂ, ਨਵੀਂ ਤਾਂ ਨਵੀਂ ਚੀਜ਼ ਆ ਕਿ ਨਹੀਂ, ਇਹ ਤਾਂ ਗੱਲ ਹੈਗੀ।
ਹਾਂ, ਬਾਕੀ ਆਪ ਚਲਾਉਣ ਦੇ ਯਾਰ ਥੋੜੀ ਬੇਗੌਰੀ ਚਲਾਉਣ ਨਾਲ ਬਾਹਲਾ ਅੰਤਰ ਪੈ ਜਾਂਦਾ ਵੀਰੇ।
ਹਾਂ,
ਅਜੇ ਤੱਕ ਚੈਨਾਂ ਵੀ ਸਾਰੀਆਂ ਨਾਲ ਦੀਆਂ ਨੇ, ਕੇਮ ਚੈਨ ਇੱਕ ਹੀ ਬਦਲੀ ਆ, ਫਿੰਗਰਾਂ ਇੱਕ ਹੀ ਬਦਲੀਆਂ ਨੇ, ਬਸ ਆਹ ਕੁਝ ਕਰਿਆ, ਬਾਕੀ ਕੁਝ ਨਹੀਂ ਕਰਿਆ ਹੁਣ ਤੱਕ ਆਪਾਂ।
ਠੀਕ ਆ।
ਕੀ ਕਹਿਣਾ, ਕੋਈ ਇੱਕ ਅੱਧਾ ਵੀ ਛੇ ਨੰਬਰ ਦਾ ਬੈਰਿੰਗ ਪੈ ਗਿਆ ਹੋਵੇ ਤਾਂ ਪੈ ਗਿਆ ਹੋਵੇ।
ਚਲੋ ਉਹ ਤਾਂ ਛੋਟੇ ਮੋਟੇ ਹੀ ਗੱਲ ਆ, ਉਹ ਤਾਂ ਕੋਈ ਵੱਡੀ ਗੱਲ ਨਹੀਂ ਜਿਹੜੇ ਬੈਰਿੰਗ ਬੂਰਿੰਗ ਨੇ ਹੋਰ ਕੁੱਟ ਕੇ।
ਹਾਂ ਬਿਲਕੁਲ, ਗੁੱਟ ਕੇ ਗੁੱਟ ਕੇ ਐਲੀਵੇਟਰਾਂ ਦੇ ਹਿੱਸਾ ਬੱਕਰਾਂ ਦੇ ਸਾਰੇ ਨੇ ਉਹੀ ਨੇ।
ਫਿਰ ਬਾਕੀ ਆਇਆ ਜੇ ਹੁਣ ਐਮਪੀ ਉਂਪੀ ਚੱਲਦਾ ਬੰਦਾ ਫੇਰ ਤਾਂ ਚੱਲ ਆਪਾਂ ਮੰਨ ਲਈਏ ਵੀ ਉਹ ਆ।
ਬਿਲਕੁਲ।
ਤੇ ਇਹ ਤਾਂ ਹੁਣ ਲੋਕਲ ਲੋਕਲ ਹੀ ਮੰਨ ਲਾ, ਦੋ ਸੌ ਕਿਲੋਮੀਟਰ ਦਾ ਕੀ ਦੂਰ ਹੁੰਦਾ।
ਬਾਕੀ ਹੋਰ ਗੱਲ ਹਰਦੇ ਬੜਾਈ ਤਾਂ ਮੂੰਹੋਂ ਹੁੰਦੇ ਨਹੀਂ। ਹੁਣ ਆਪਾਂ ਇਹ ਬਾਈ ਲੱਖ ਰੁਪਏ ਦੀ ਮਸ਼ੀਨ ਲਈ ਦਿਓ, ਅੱਜ ਆਪਾਂ ਨੂੰ ਚੌਵੀ ਲੱਖ ਰੁਪਏ ਵਾਂਗੂ ਮਿਲਦਾ ਗਾ, ਪਰ ਆਪਾਂ ਦੇਣੀ ਨਹੀਂ।
ਠੀਕ ਆ, ਠੀਕ ਠੀਕ ਆ।
ਕਰਮ ਵਾਲੀ ਜਦੋਂ ਦੀ ਲਈ ਆ ਬਹੁਤ ਬਾਰੇ ਨਾਰੇ ਨੇ,
ਅੱਛਾ, ਬਾਈ ਲੱਖ ਰੁਪਏ ਦੀ ਲਈ ਸੀਗੀ
ਆਪਾਂ ਇਹ ਬਾਈ ਲੱਖ ਰੁਪਏ ਦੀ ਲਈ ਆ।
ਤੇਈ ਮੰਨ ਲਾ।
ਤੇ ਝੋਨੇ ਤੇ ਚਲਾਈ ਦੀ ਆਪਾਂ ਤੇਈ ਦੇ ਪਚਾਸੀ ਨੰਬਰ ਬਾਈ ਵਾਲੀ ਆ, ਜੋੜਾ ਲਿਆ ਤੇ ਆਪਾਂ।
ਠੀਕ ਆ, ਓਕੇ।
ਇੱਕ ਆਪਣੇ ਕੋਲ ਵੀਹ ਮਾਡਲ ਵੀ ਹੈਗੀ ਆ।
ਕਰਤਾਰੀ।
ਹਾਂ, ਉਹ ਆਪਣੇ ਮਿੱਤਰ ਬੇਲੀ ਨੂੰ ਦੇ ਦਿੱਤੀ ਪਿਛਲੇ ਸੀਜ਼ਨ।
ਅੱਛਾ,
ਉਹ ਦੇਖਾਂਗੇ ਜੇ ਲੋੜ ਪਈ, ਜਿਆਦਾ ਜ਼ੋਰ ਪੈ ਗਿਆ ਬੁਲਾਵਾਂਗੇ ਉਹ ਵੀ।
ਤੇਰੇ ਨਾਲ ਸਾਡੇ ਵੀ ਐਤਕੀ ਵਾਢੀ ਦਾ ਕੰਮ ਹਿੱਲੂ ਚਿੱਲੂ ਜੇ ਤੇ
ਅੱਗੇ ਤੇਰੇ ਪਿੰਡ ਦੀਆਂ ਮਸ਼ੀਨਾਂ ਚਾਰੇ ਪੰਜੇ ਬਾਹਰ ਵਾਗੀਆਂ
ਗੁੱਸੇ ਗਿਲੇ ਵੀ ਹੁੰਦੇ ਨੇ ਹਨਾ, ਤੇ ਉਹਦੇ ਕਰਕੇ ਹੁਣ ਮੰਨ ਲਾ ਤੇ
ਆਹ ਵੋਟਾਂ ਕਰਕੇ ਬਾਈ। ਤਾਂ ਗੁੱਸੇ ਗਿਲੇ ਵਾਲੀ ਗੱਲ ਕਰਤੀ, ਉੱਥੇ ਜਿੱਥੇ ਮੈਂ ਚੱਲਦਾਗਾ ਉੱਥੇ ਢੋਟੇ ਪਿੰਡ ਪਾਰਟੀ ਬਾਜੀ ਕਰਕੇ ਬਾਈ ਦੋ ਮਸ਼ੀਨਾਂ ਕਣਕ ਵੇਲੇ ਤੋਂ ਲੈ ਕੇ ਕਣਕ ਵੇਲੇ ਪ੍ਰੀਤ ਲਿਆਏ ਬੰਦੇ, ਇੱਕ ਹੀ ਮਲਕੀਤ ਫਿਰ ਲਿਆਏ ਨਵੀਂ।
ਹਾਂ ਹਾਂ। ਅੱਛਾ,
ਉਹ ਸਰਪੰਚੀ ਦੀ ਟਸਰ ਜੀ ਲਿਆਏ ਦੇ ਲਾ, ਮੱਕੀ ਦਾ ਕੰਮ ਵਧੀਆ ਚੱਲ ਗਿਆ ਉਹਨਾਂ ਨੇ ਇੱਕ ਹੀ ਫਿਰ ਕਹਿੰਦਾ ਪ੍ਰੀਤ ਵਾਲਿਆਂ ਨੇ ਦਿੱਤੀ ਨਹੀਂ ਰੇਟ ਦੇ ਨਾਲ, ਉਹ ਮਲਕੀਤ ਲੈ ਗਏ।
ਠੀਕ। ਹਾਂ, ਮਲਕੀਤ ਮਲਕੀਤ ਮਸ਼ੀਨ ਵੀ ਵਧੀਆ ਬਣਦੀ ਆ।
ਹਾਂ, ਉਹ ਕਹਿੰਦਾ ਤੇਰੇ ਨਾਲ ਸੰਪਰਕ ਹੀ ਨਹੀਂ ਹੋਇਆ, ਤੇਰਾ ਨੰਬਰ ਹੀ ਨਹੀਂ ਮਿਲਿਆ, ਨਹੀਂ ਤਾਂ ਕਹਿੰਦਾ ਕਰਤਾਰ ਹੀ ਲੈ ਲੈਂਦੇ।
ਤੇ ਠੀਕ ਆ,
ਮੈਂ ਕਿਹਾ ਚੱਲ ਜਿਹੜੀ ਕਰਮਾਂ ਤੇ ਉਹ ਆ ਗਈ ਹੈਗੀ।
ਕਰਮਾਂ 'ਚ ਜਿਹੜੀ ਹੈਗੀ ਸੀ ਉਹ ਮਿਲ ਗਈ।
ਹਾਂ, ਉਹ ਕਹਿੰਦਾ ਗਏ ਅਸੀਂ ਪ੍ਰੀਤ ਦੀ, ਪ੍ਰੀਤ ਨਾਲ ਸੌਦਾ ਨਹੀਂ ਬਣਿਆ ਫਿਰ ਮੁੜ ਕੇ
ਦਾਣਿਆਂ ਦੂਣਿਆਂ ਦੀ ਸ਼ਿਕਾਇਤ ਤਾਂ ਨਹੀਂ ਆਉਂਦੀ?
ਨਾ।
ਹਾਂ।
ਵਿੱਚ ਯਾਰ ਲੋਕ ਕਹੀ ਜਾਂਦੇ ਵੀ ਬਸਾਰ ਦੇ ਵਿੱਚ ਸਰੀਏ ਪਾਉਂਦੇ ਨੇ ਬਸਾਰਾਂ ਦੇ ਬਾਸਕਟ।
ਅੱਛਾ,
ਮੈਂ ਇੱਕ ਹੀ ਪਹਿਲਾਂ ਤੋਂ ਇੱਥੋਂ ਚਾਰ ਸਰੀਆਂ ਦੀ ਬਜਾਏ ਦੋ ਸਰੀਏ ਲੈ ਗਿਆ, ਬਾਕੀ ਦੋ ਕੱਢਤੇ ਕੋਲੇ ਰੱਖ ਕੇ ਲੈ ਗਏ ਟਰਾਲੇ 'ਚ।
ਠੀਕ ਆ, ਠੀਕ ਆ।
ਪਰ ਆਪਾਂ ਪੰਦਰਾਂ ਸੌ ਨੌ ਵੀ ਵੱਢੀ, ਉੱਥੇ ਹੋਰ ਵੀ ਵੀ ਵੱਢੇ ਨੇ, ਨਾ ਉਹਦਾ ਕੋਈ ਟੋਟਾ ਭੋਰਾ, ਨਾ ਕੋਈ ਹੋਰ ਕੋਈ ਕਹਿੰਦਾ ਲੜੀ ਚ ਆਉਂਦੇ ਨੇ ਦਾਣੇ, ਨਾ ਆਪਾਂ ਨੂੰ ਤਾਂ ਕੋਈ ਪ੍ਰੋਬਲਮ ਨਹੀਂ ਆਈ।
ਹਾਂ, ਠੀਕ ਆ। ਅੱਛਾ,
ਕਰਤਾਰ ਦੇ ਵਿੱਚ ਤਾਂ ਆਪਾਂ ਨੂੰ ਕਿਤੇ ਪਹਿਲਾਂ ਤੋਂ ਵੀ ਨਹੀਂ ਆਈ।
ਠੀਕ ਆ।
ਬਸਾਰ ਦੇ ਵਿੱਚ ਜਿਵੇਂ ਲੋਕ ਕਹਿੰਦੇ ਨੇ ਵੀ ਦਾਣਾ ਤੋੜਦੀ ਆਇਆ ਕਰਦੇ ਵਾਹ ਕਰਦੀ ਆ,
ਅੱਛਾ, ਫੇਰ ਨਹੀਂ ਉਹਦਾ ਕੋਈ ਦਿੱਕਤ ਨਹੀਂ ਆਈ।
ਨਾ ਨਾ ਕੋਈ ਦਿੱਕਤ ਨਹੀਂ ਆਈ।
ਠੀਕ ਆ।
ਬਾਕੀ ਆਪਦੇ ਦੇ ਸਿਰ ਤੇ ਵਾਲਾ ਕਹਿੰਦੇ ਅੱਧੇ ਬੰਦਿਆਂ ਨੂੰ ਤਾਂ ਪਤਾ ਹੀ ਨਹੀਂ ਬਾਸਕਟ ਕਿੱਥੇ ਬੰਨੇ ਆ। ਕਈ ਬੰਦੇ ਕਣਕ ਵਾਂਗੂ ਬੰਨ ਲੈਂਦੇ ਆ, ਮਗਰੋਂ ਤੇਰਾਂ ਨੰਬਰ ਦੀ ਚਾਬੀ ਪੈਂਦੀ ਕਰਦੀ ਆ ਚੌਵੀ ਦੀ, ਮੂਹਰੋਂ ਤੀਹ ਬੱਤੀ ਦੀ।
ਹਾਂ ਹਾਂ,
ਇਹਦਾ ਬਾਸਕਟ ਜੇ ਬੰਨਣੀ ਆ ਝੋਨੇ ਵਾਲੀ ਬਰਾਬਰ ਤੇ ਬੰਨੋ।
ਅੱਛਾ, ਦੋਨੇ ਪਾਸੇ।
ਹਾਂ, ਬਸ ਆਹ ਉਂਗਲ ਦਾ ਫੁੱਲ ਪੈਂਦਾ ਹੋਵੇ ਮਗਰਲੇ ਪਾਸੇ ਵੀ ਸਪੈਕ ਦੇ ਯਾਰ ਬਾਸਕਟ ਦੇ ਮੂਹਰੇ ਵੀ।
ਠੀਕ ਆ, ਫੇਰ ਨੀ ਦਾਣਾ ਦਿਖਾਉਂਦੀ ਨਾ ਭੰਨੇ।
ਆਈਡੀਆ ਜੱਟ ਸੌਦਾ ਬਸ। ਨਾ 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 ਦਾਣਾ ਭੰਨੇ, ਨਾ ਕੋਈ ਨਾ ਥ੍ਰੈਸ਼ਰ ਚੋਕ ਹੋਵੇ।
ਠੀਕ ਆ।
ਆਪਾਂ ਤਾਂ ਇਹੀ ਦੇਸੀ ਜੁਗਾੜ ਨਾਲ ਹੀ ਬੰਦੇ,
ਜਿਵੇਂ ਹੁਣ ਤਾਂ ਇੰਨੇ ਦਿਨ ਹੋ ਗਏ ਤੈਨੂੰ ਚੱਲਦੀਆਂ ਨੇ ਮਸ਼ੀਨਾਂ, ਚੋਕਾਂ ਚਾਕਾਂ ਹੋਈਆਂ ਤੇਰੀਆਂ ਕਦੇ ਵੀ?
ਕਿਤੇ ਥ੍ਰੈਸ਼ਰ ਚੋਕ ਨਹੀਂ ਹੋਇਆ ਵੀਰੇ। ਬਾਕੀ ਇੱਕ ਹੀ ਕੁਦਰਤੀ ਉੱਥੇ ਡਿੱਗੀ ਵੀ ਹੈ ਨਹੀਂ, ਟੀਕਣਾ ਕਿਸੇ ਦੇ ਦੋ ਚਾਰ ਕਿੱਲੇ ਵੱਢੇ ਹੋਣਗੇ, ਉਹ 'ਚ ਵੀ ਕਿਤੇ ਚੋਕ ਚੋਕ ਨਹੀਂ ਹੋਇਆ ਥ੍ਰੈਸ਼ਰ।
ਅੱਛਾ, ਠੀਕ ਆ। ਨਾ ਦਾਣਾ ਭੰਨਿਆ ਨਾ ਉਹ।
ਨਾ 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 ਨਾ, ਸਾਰੇ ਸੰਤੁਸ਼ਟ ਨੇ ਯਾਰ ਜਿੰਨੇ ਆਪਣੇ ਗਾਹਕ ਨੇ ਪੁਰਾਣੇ।
ਹਾਂ, ਠੀਕ ਆ,
ਦੋ ਹਜ਼ਾਰ ਅੱਠ ਦਾ ਜਾਂਦਾ ਮੈਂ ਉੱਥੇ, ਮੰਨੋ ਉੱਥੇ ਇੱਕ ਸੌ ਅੱਸੀ ਪਚਾਸੀ ਕਿੱਲੇ ਵੱਢੇ ਗਏ, ਪਹਿਲਾਂ ਵੀ ਦੱਸਿਆ ਆਪਾਂ।
ਠੀਕ ਆ,
ਅਜੇ ਸੱਠ ਕੁ ਕਿੱਲੇ ਹੋਰ ਹੋਣਗੇ ਆਈਡੀਆ, ਵੱਧ ਵੀ ਸਕਦੇ ਨੇ ਕਿਉਂਕਿ ਮਸ਼ੀਨਾਂ ਉੱਥੋਂ ਮੁੜੇ ਆਉਣੀਆਂ ਨੇ ਜਿਹੜੀਆਂ ਕਈ ਵਿੱਚੋਂ ਬਾਗੀਆਂ ਜਿਹੜੀਆਂ, ਅਗਲਾ ਕਹਿੰਦਾ ਚੱਲ ਜਿਹੜਾ ਕੁਝ ਮਿਲੂ ਉਹੀ ਵੱਢਿਆਵਾਂਗੇ।
ਓਕੇ। ਠੀਕ ਆ। ਹਾਂ ਹਾਂ ਹਾਂ,
ਹੋਰ ਜਦੋਂ ਕੰਮ ਨਹੀਂ ਮਿਲਦਾ ਫਿਰ ਮੁੜਨਗੇ ਉਹ। ਵੱਧ ਵੀ ਸਕਦੇ ਨੇ, ਜਾਣੀ ਪੰਜਾਹ ਸੱਠ ਕਿੱਲੇ ਹੈਗੇ ਅਜੇ ਆਪਣੇ ਕੋਲ।
ਠੀਕ ਆ। ਉੱਥੇ ਵੱਢਣ ਵਾਲੇ ਪੱਕੇ ਘਰਾਂ ਦੇ ਖੜੇ ਨੇ।
ਹਾਂ, ਪੱਕੇ ਘਰਾਂ ਦੇ ਹੈਗੇ।
ਠੀਕ ਆ।
ਵਧੀਆ ਯਾਰ, ਕੰਮ ਚੱਲੇ ਵਧੀਆ। ਬਾਕੀ ਇੰਦਰਾ ਸੀਜ਼ਨ ਛੋਟੇ ਹੋ ਗਏ।
ਬਾਲੇ ਛੋਟੇ ਉੱਥੇ ਬਾਈ ਸਾਨੂੰ ਫਿਰ ਆਇਆ ਇੱਕ ਗੱਲ, ਇੱਕ ਮਿੱਤਰਚਾਰੀ ਹੈਗੀ ਆ, ਤੜਕੇ ਚਾਰ ਵਜੇ ਉੱਠ ਕੇ ਟਰਾਲੀਆਂ ਟਰੂਲੀਆਂ ਲਹਾਏ ਨੇ ਉਹਨਾਂ ਨਾਲ ਮੰਡੀ 'ਚ।
ਹਾਂ।
ਜੇ ਡਰਾਈਵਰਾਂ ਦੀ ਘਾਟ ਹੋ ਜੇ, ਨਾਲ ਡਰਾਈਵਰ ਮੈਂ ਚੱਲ ਜਾਂਦਾ, ਉਦੋਂ ਟਰਾਲੀਆਂ ਖਾਲੀ ਕਰੀਆਂ, ਚਲਾਉਣ ਵਾਲੇ ਨੂੰ ਫੇਰ ਆ ਜਾਂਦੇ ਆ।
ਅੱਛਾ, ਨਾਲ ਵਗ ਜੀ ਦਾ। ਹਾਂ, ਠੀਕ ਆ।
ਐਂ ਵੀ ਮਦਦ ਦੇ ਦਈਦੀ ਆ ਯਾਰੀ ਦੋਸਤੀ ਤੌਰ ਤੇ।
ਚਲੋ ਵਧੀਆ। ਬਾਕੀ ਉਰੇ ਵਿਹਲੇ ਖੜਨਾ ਸੀਗਾ, ਹੁਣ ਤੂੰ ਕਹਿਣਾ ਇੱਕ ਸੌ ਅੱਸੀ ਪਚਾਸੀ ਚਾਰ ਲੱਖ ਦਾ ਕੰਮ ਉਹ ਕਰਤਾ, ਅੱਧ ਤਾਂ ਬਚੂਗਾ ਹੀ।
ਹਾਂ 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 ਹਾਂ, ਬਿਲਕੁਲ ਬਿਲਕੁਲ।
ਜੇ ਮੰਨ ਲਾ ਦੋ ਲੱਖ ਦਾ ਦੋ ਲੱਖ ਵੀ ਬਚ ਗਿਆ।
ਉੱਥੇ ਜਾਣੀ ਐਂ ਵੀ ਲਗਾਤਾਰ ਆਪਣੇ ਵਾਂਗੂ ਨਹੀਂ ਕੰਮ ਚੱਲਦਾ ਹੁੰਦਾ, ਕਦੇ ਪੰਜ ਕਿੱਲੇ ਵੱਢ ਲਏ, ਸੱਤ ਵੱਢ ਲਏ, ਕਦੇ ਖੜ ਵੀ ਗਏ, ਕਿਉਂਕਿ ਉੱਥੇ ਹੜਤਾਲ ਹੜਤੂੜ ਵੀ ਹੋ ਜਾਂਦੀ ਆ।
ਅੱਛਾ, ਠੀਕ। ਅੱਛਾ, ਆ ਆ ਤੂੰ ਦੱਸਦਾ ਵੀ ਮੰਡੀ 'ਚ ਜਾਣਾ ਉਦੋਂ ਤਾਂ ਹੱਥ ਨੂੰ ਵੇਚ ਕੇ ਘਰੇ ਮਾਲ ਉਨਾ ਹੀ ਲਾਉਣਾ।
ਐਤਵਾਰ ਨੂੰ ਮੰਡੀ ਬੰਦ ਰਹਿੰਦੀ ਆ। ਹਾਂ, ਬਸ ਬਸ ਉਹਨਾਂ ਜਿੰਨਾ ਵਗ ਗਿਆ ਮੰਡੀ ਜਾਣੀ ਬਾਰਾਂ ਵਜੇ ਤੱਕ ਸਾਰਾ ਤੁਰਨਾ ਰਾਤ ਤੱਕ,
ਹਾਂ, ਠੀਕ ਆ। ਇਹ ਨਹੀਂ ਹੈਗਾ ਆਪਣੇ ਵਾਂਗੂ ਵੀਰ।
ਚਾਹੇ ਦੋ ਵਜੇ ਦੋ ਵਜੇ ਤੱਕ, ਦੋ ਵਜੇ ਜਾਣ ਚਾਹੇ ਰਾਤ ਦੇ।
ਠੀਕ ਆ।
ਇਹ ਨਹੀਂ ਹੈਗਾ ਵੀ ਕੱਲ ਨੂੰ ਦੋ ਲੰਘਣਾ, ਜਦੋਂ ਰੇਟ ਲੱਗ ਗਿਆ ਫਿਰ ਤਾਂ ਭਰਨੇ ਭਰਨਾ।
ਤੇ ਫਿਰ ਉਹ ਤਾਂ ਪ੍ਰਾਈ ਪ੍ਰਾਈਵੇਟ ਬੋਲੀ ਹੁੰਦੀ ਹੈ ਕਿ ਸਰਕਾਰੀ?
ਪ੍ਰਾਈਵੇਟ ਪ੍ਰਾਈਵੇਟ, ਸਰਕਾਰੀ ਤਾਂ ਆਪਣੀ ਪੈਂਦੀ ਉਧਰ ਤਾਂ, ਸਰਕਾਰੀ ਚ ਹੁਣ ਬੇਸ਼ੱਕ ਕੋਈ ਢੇਰੀ ਪੈ ਜੇ, ਨਹੀਂ ਨਹੀਂ ਪੈਂਦੀ।
ਅੱਛਾ ਅੱਛਾ, ਪ੍ਰਾਈਵੇਟ ਹੀ ਨਾ ਫਿਰ ਉਹ ਪ੍ਰਾਈਵੇਟ ਇਸੇ ਰੇਟ ਹੀ ਖਰੀਦਦੇ ਨੇ?
ਹਾਂ, ਉੱਥੇ ਸਾਰੀ ਪ੍ਰਾਈਵੇਟ ਹੀ। ਉਹ ਮੰਨ ਜਿਵੇਂ ਹੁਣ ਆਪਣੇ ਚੌਵੀ ਸੌ ਰੁਪਏ ਰੇਟ ਹੈ ਕਿ ਝੋਨੇ ਦਾ, ਉੱਥੇ ਬਾਈ ਸੌ ਤੱਕ, ਸੌ ਦੋ ਸੌ ਤੋਂ ਮਾਰ ਪਈ ਜਾਂਦੀ ਉਹਨਾਂ ਨੂੰ, ਕਿਉਂਕਿ ਵਿੱਚ ਮੌਕਚਰ ਅਠਾਰਾਂ ਹੋ ਗਿਆ, ਉੱਨੀ ਹੋ ਗਿਆ।
ਹਾਂ। ਅੱਛਾ, ਚਲੋ ਉਹ ਤਾਂ ਆਪਣੇ ਵੀ ਆ।
ਹਾਂ, ਆਪਣੇ ਫਿਰ ਹਫਤਾ ਬਹਿ ਕੇ ਵੇਚਦੇ ਨਾ, ਆਪਾਂ ਤਾਂ ਸਤਾਰਾਂ ਤੇ ਵੇਚਦੇ ਆ, ਉਹ ਫਿਰ ਵੇਚ ਕੇ ਹੀ ਮੁੜਦਾ ਉਹਨਾਂ ਨੂੰ ਤਾਂ।
ਹਾਂ ਹਾਂ,
ਹਾਂ, ਸੌ ਦੋ ਸੌ ਨਹੀਂ ਦੇਖਣਾ।
ਓਕੇ, ਠੀਕ ਆ। ਵੀ ਹੱਥ ਨੂੰ ਉਹੀ ਜੀ ਗਿੱਲੀ ਵਿਕ ਜਾਂਦੀ ਆ, ਉਹਨੂੰ ਤੂੰ ਉਹਨੂੰ ਤੂੰ ਦੋ ਸੌ ਘੱਟ ਬਣਾ ਲਾ।
ਹਾਂ, ਉਹੀ ਜਿਹੇ ਕਿੱਲੇ ਵਿਕ ਜਾਂਦੇ ਬਸ, ਉਹਦਾ ਇੱਕ ਬਰਾਬਰ ਹੀ ਆ। ਹਾਂ, ਫਿਰ
ਜਿਹੜੀ ਜਾਂਦੀ ਤੁਲ ਗਈ ਉਹਦਾ ਉਹਦਾ ਕੀ ਘੱਟ ਹੋਰ।
ਬਾਕੀ ਇਹਦਾ ਇੱਕ ਹੀ ਗਰਮੀ ਵਾਲੀ ਪਈ ਆ, ਨਹੀਂ ਤਾਂ ਹੁਣ ਮਟਰ ਹਰੇ ਹੋਣੇ ਸੀ ਉੱਥੇ, ਹੁਣ ਮਟਰਾਂ ਦੀ ਬਿਜਾਈ ਸ਼ੁਰੂ ਹੋਈ ਉੱਥੇ।
ਅੱਛਾ, ਹੁਣ ਮਟਰ ਲਾਉਣ ਲੱਗ ਗਏ।
ਹਾਂ, ਹੁਣ ਸ਼ੁਰੂ ਹੋਈ, ਨਹੀਂ ਤਾਂ ਜਦੋਂ ਦਸ ਦਿਨ ਪਹਿਲਾਂ ਲੱਗ ਜਾਂਦੇ ਨੇ ਉਹ, ਪੱਚੀ ਤਰੀਕ ਨੂੰ ਤਾਂ ਮਨ ਹਰੇ ਹੋ ਜਾਂਦੇ ਨੇ ਮਟਰ, ਵੀਹ ਤਰੀਕ ਦੇ ਆਸ-ਪਾਸ ਮਟਰ ਬੀਜਣ ਲੱਗ ਜਾਂਦੇ।
ਠੀਕ ਆ, ਓਕੇ,
ਕਿ ਗਰਮੀ ਵਾਲੀ ਹੋਣ ਕਰਕੇ ਆਲੂ ਵੀ ਮਟਰ ਵੀ ਹੋਣ ਲੱਗੇ ਨੇ।
ਠੀਕ। ਅੱਛਾ, ਸਬਜ਼ੀ ਵਾਲਾ ਏਰੀਆ ਤੇਰੇ ਵਾਲਾ।
ਸਬਜ਼ੀ ਵਾਲਾ ਏਰੀਆ ਤਾਂ ਸਾਰਾ।
ਫਿਰ ਕਣਕ ਵੇਲੇ ਲੇਟ ਆਉਂਦਾ ਹੋਊ?
ਕਣਕ ਮੱਕੀ ਲਾਉਂਦੇ ਨੇ, ਕੁਝ ਕਣਕ ਘੱਟ ਹੁੰਦੀ ਆ।
ਫਿਰ ਕਣਕ ਘੱਟ ਫਿਰ।
ਜੇ ਹੁਣ ਆਪਾਂ ਝੋਨਾ ਤਿੰਨ ਸੌ ਕਿੱਲਾ ਵੱਢੇ, ਢਾਈ ਸੌ ਮੰਨ ਲਾ, ਕਣਕ ਆਪਾਂ ਨੂੰ ਸੌ ਸਵਾ ਸੌ ਕਿੱਲੇ ਮਿਲਣਾ।
ਹਾਂ ਹਾਂ, ਠੀਕ ਆ। ਫਿਰ ਕਣਕ ਵੇਲੇ ਕਿੱਥੇ ਜਾਂਦਾ? ਉੱਥੇ ਹੀ?
ਕਣਕ ਵੇਲੇ ਪਹਿਲਾਂ ਪੀਣੀਆਂ ਮੰਗਾਂ, ਫਿਰ ਪਿੰਡ, ਫਿਰ ਉੱਥੇ।
ਫਿਰ ਉੱਥੇ ਜਾਂਦਾ।
ਹਾਂ, ਸੌ ਕੁ ਕਿੱਲਾ ਫਿਰ ਵੀ ਕਰੀ ਦੇ ਉੱਥੇ।
ਇੱਕ ਮਸ਼ੀਨ ਕਦੋਂ ਲੈ ਜਾਣਾ?
ਹਾਂ, ਨਾ ਇੱਕ ਇੱਕ ਦੂਜੀਆਂ ਫਿਰ ਪਿੰਡ ਲੇਟ ਹੁੰਦਾ ਕੰਮ, ਪਿੰਡ ਹੀ ਚਲੀ ਜਾਂਦੀ।
ਅੱਛਾ, ਇੱਕੋ ਹੀ ਲੈ ਜਾਂਦੇ। ਠੀਕ ਠੀਕ ਆ। ਚੱਲ ਵਧੀਆ, ਜਿਹੜਾ ਕੰਮ ਚੱਲਦਾ ਨਾ।
ਹਾਂ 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 ਹਾਂ,
ਐ ਨੀ ਅੱਗੇ ਵਾਲਾ, ਜਿਵੇਂ ਮੰਨ ਲਾ ਵੀ ਅੱਗੇ ਆਪਾਂ ਚਾਰ ਚਾਰ ਸੌ ਕਿੱਲਾ ਇੱਥੇ ਵੱਢ ਕੇ ਤੇ ਗਏ ਹਨਾ।
ਨਾ ਨਾ, ਉਹ ਨੰਬਰ ਲਵਾਉਣ ਵਾਲਾ ਤਾਂ ਕੰਮ ਗਿਆ ਵੀਰ ਹੁਣ ਤਾਂ।
ਇਹ ਸੀ ਜਿੰਦਰ ਦੇ ਸੀਜ਼ਨ ਲਾਉਣ ਦਾ, ਜਿਹੜਾ ਐਤਕੀ ਝੋਨੇ ਦਾ ਸੀਜ਼ਨ ਲਾਇਆ ਉਹਦੇ ਬਾਰੇ ਗੱਲਾਂ ਬਾਤਾਂ। ਬਾਕੀ ਸੀਜ਼ਨ ਸਾਡੇ ਵੀ ਟੁੱਟਮਾ ਜਿਹਾ ਹੁਣ ਸ਼ੁਰੂ ਹੋ ਚੱਲਿਆ, ਕਿਸੇ ਦੇ ਦੋ ਕਿੱਲੇ ਆ ਗਏ, ਕਿਸੇ ਦਾ ਕਿੱਲਾ ਆ ਗਿਆ। ਚਲੋ ਉਨੇ ਕੁ ਇਹਦੀਆਂ ਦੋ ਮਸ਼ੀਨਾਂ ਇੱਥੇ ਖੜੀਆਂ ਨੇ, ਉਹ ਵੱਢੀ ਬੁੱਢੀ ਜਾਂਦਾ ਹਜੇ ਉੱਥੇ ਵੀ। ਕਹਿੰਦਾ ਵੀ ਤੁਹਾਨੂੰ ਦੱਸਿਆ ਹੀ ਆ ਸਾਰਾ ਕੁਛ ਹਨਾ। ਤੇ
ਇੱਕ ਹਰਦੇ ਵੀਰੇ ਹੋਰ ਯਾਰ ਗੱਲ, ਜੇ ਕਿਸੇ ਕੋਲੇ ਮਸ਼ੀਨ ਮਿੱਤਰ ਬੇਲੀ ਦੀ ਵਿਹਲੀ ਹੁੰਦੀ ਆ, ਆਪਾਂ ਰਾਏਕੋਟ ਕੋਲੇ ਪੱਕੀ ਮਸ਼ੀਨ ਦੇਣੀ ਆ।
ਹਾਂ,
ਵੀਰ ਮੈਨੂੰ ਕਹਿੰਦਾ ਵੀ ਮੇਰੇ ਕੋਲੋਂ ਲੋਟ ਨਹੀਂ ਆਉਣਾ, ਨਵੀਂ ਮਸ਼ੀਨ ਹੋਵੇ ਆਪਾਂ ਸੌ ਡੇਢ ਸੌ ਕਿੱਲਾ ਦੋ ਸੌ ਤੱਕ ਵਧਾ ਸਕਦੇ ਆ ਰਾਏਕੋਟ ਕੋਲ।
ਠੀਕ ਆ। ਰਾਏਕੋਟ ਕੋਲੇ ਆਪਣੇ ਨਾਲ।
ਹਾਂ, ਆਪਣੇ ਨਾਲ ਹੀ ਚੱਲੂਗਾ ਕੰਮ, ਕਿਉਂਕਿ ਆਪਣਾ ਤਾਂ ਫਿਰ ਪਿੰਡੋਂ ਨੀ ਲੋਟ ਆਉਣਾ।
ਠੀਕ ਆ। ਹਾਂ,
ਉਹ ਮੁੰਡਾ ਫਰੈਂਡ ਆਪਣਾ, ਉਹਦਾ ਫੋਨ ਆਇਆ ਸੀ, ਉਹਨੇ ਮਸ਼ੀਨ ਵੇਚਤੀ।
ਠੀਕ ਆ।
ਪੰਜ ਕੁ ਘਰਾਂ ਦਾ ਹੀ ਮੰਨ ਦੋ ਸੌ ਕਿੱਲਾ, ਜੇ ਨਵੀਂ ਮਸ਼ੀਨ ਹੋਵੇ ਤੇਲ ਪਾਣੀ ਦੀ ਕੋਈ ਦਿੱਕਤ ਨਹੀਂ, ਤਾਂ ਬੰਦੇ ਕੰਮ ਕਰਨ ਵਾਲੇ ਹੋਣ।
ਓਕੇ, ਠੀਕ ਆ। ਦੋਸਤੋ, ਜੇ ਕਿਸੇ ਮਿੱਤਰ ਦੇ ਯਾਰ ਕੋਲੇ, ਆਪਣੇ ਸਬਸਕ੍ਰਾਈਬਰ ਕੋਲੇ, ਕਿਸੇ ਫੋਲੋਵਰ ਕੋਲੇ ਨਵੀਂ ਮਸ਼ੀਨ ਹੋਵੇ, ਉਹਨੂੰ ਝੋਨੇ ਤੇ ਸੀਜ਼ਨ ਦੀ ਲੋੜ ਹੋਵੇ, ਤਾਂ ਆਪਣੇ ਮਿੱਤਰ ਜਿੰਦਰ ਦਾ ਦੋਸਤ ਆ, ਉਹਦੇ ਕੋਲੇ ਦੋ ਸੌ ਕਿੱਲਾ ਝੋਨੇ ਦਾ ਗਾ, ਐਸਐਮਐਸ ਲੱਗਿਆ ਹੋਵੇ ਤੇ ਸਾਡੇ ਨਾਲ ਕੰਟੈਕਟ ਕਰ ਲਿਓ, ਤਾਂ ਮਸ਼ੀਨ ਤੁਹਾਡੀ ਰਜਿਸਟ ਕਰ ਦਾਂਗੇ।
ਐਸਐਮਐਸ ਜ਼ਰੂਰ ਹੋਵੇ।
ਦੋ ਸੌ ਕਿੱਲਾ ਝੋਨੇ ਦਾ, ਸਾਡੇ ਦੋ ਸੌ ਕਿੱਲੇ ਹੀ ਵੱਢਦੀਆਂ ਨੇ, ਤੁਹਾਨੂੰ ਦੋ ਸੌ ਕਿੱਲੇ ਹੀ ਵਢਾ ਦਾਂਗੇ। ਵਧੀਆ ਡਰਾਈਵਰ ਹੋਣ, ਵਧੀਆ ਮਸ਼ੀਨ ਹੋਵੇ, ਨਵੀਂ ਮਸ਼ੀਨ ਹੋਵੇ, ਤੁਹਾਨੂੰ ਭੇਜ ਦਾਂਗੇ, ਕੋਈ ਗੱਲ ਨਹੀਂ, ਸਾਡੇ ਨਾਲ ਸੰਪਰਕ ਕਰ ਲਿਓ। ਜਿੰਦਰ ਦਾ ਨੰਬਰ ਹੈਗਾ ਅਠਾਨਵੇਂ ਇੱਕ ਤਰਤਾਲੀ ਉਣਹੱਤਰ ਪੰਜ ਸੌ ਪੰਦਰਾਂ। ਜਿਹੜਾ ਮਰਜੀ ਵੀਰ ਉਹ ਕਰ ਲਿਓ, ਚਾਹੇ ਮੇਰੇ ਵਾਲੇ ਫੋਨ ਤੇ ਲਾ ਲਿਓ, ਤੁਹਾਡੀ ਮਸ਼ੀਨ ਫਿੱਟ ਕਰਦਾ। ਬੰਦਾ ਵਧੀਆ ਹੋਵੇ, ਇਹ ਨਾ ਹੋਵੇ ਵਿਚਾਲੇ ਛੱਡ ਕੇ ਭੱਜਣ ਵਾਲਾ ਹੋਵੇ।
ਹਾਂ, ਵਿਚਾਲੇ ਛੱਡ ਕੇ ਨਾ ਹੋਵੇ, ਕਿਉਂਕਿ ਆਪਣੀ ਬੇਇੱਜ਼ਤੀ ਹੋਵੇ।
ਤੇ ਏਰੀਆ ਸਾਡੇ ਇਹ ਨਹੀਂ ਹੈਗਾ ਵੀ ਅੱਜ ਪੰਜ ਵੱਢ ਲਏ, ਅੱਜ ਸੱਤ ਵੱਢ ਲਏ, ਜਿੱਦਣੇ ਚੱਲ ਪਈ, ਚਾਹੇ ਦਿਹਾੜੀ ਦੇ ਪੰਦਰਾਂ ਵੱਢੇ, ਚਾਹੇ ਵੀਹ ਵੱਢੇ, ਚਾਹੇ ਦਸ ਹੀ ਵੱਢੇ, ਪਰ ਸਾਰੀ ਦਿਹਾੜੀ ਲੱਗੂਗੀ। ਇਹ ਨਹੀਂ ਹੈਗਾ ਵੀ ਅੱਧੀ ਕੁ ਦਿਹਾੜੀ ਚੱਲ ਪਈ, ਅੱਧੀ ਕੁ ਦਿਹਾੜੀ ਖੜ ਗਈ, ਉਹ ਗੱਲ ਨਹੀਂ ਹੈਗੀ। ਕੰਟੈਕਟ ਕਰਿਓ ਜਰੂਰ ਭਰਾ ਬਣ ਕੇ। ਤੇ ਬਾਕੀ ਸਾਡੀਆਂ ਗੱਲਾਂ ਬਾਤਾਂ ਵਧੀਆ ਲੱਗੀਆਂ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀ ਵੀਡੀਓ ਕਿਵੇਂ, ਕਿਉਂਕਿ ਸਾਡਾ ਵੀ ਹੋਰ ਹੌਸਲਾ ਹੋ ਜਾਂਦਾ ਵੀ ਆਪਾਂ ਹੋਰ ਨਵੀਂ ਆਪਣੇ ਯਾਰ ਦੋਸਤਾਂ ਲਈ ਵੀਡੀਓ ਬਣਾ ਕੇ ਪਾਈਏ। ਠੀਕ ਹੈ ਜੀ, ਧੰਨਵਾਦ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।